ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਕਰਜ਼ੇ ਤੋਂ ਪਰੇਸ਼ਾਨ ਕਿਸਾਨ ਨੇ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਇਸ ਕਿਸਾਨ ਦੇ ਸਿਰ ਦੇ ਉੱਤੇ ਚਾਰ ਲੱਖ ਦੇ ਕਰੀਬ ਕਰਜ਼ਾ ਸੀ। ਕਰਜ਼ੇ ਦਾ ਬੋਝ ਹੋਣ ਦੇ ਕਾਰਨ ਕਿਸਾਨ ਅਕਸਰ ਪਰੇਸ਼ਾਨ ਰਹਿੰਦਾ ਸੀ। ਇਸ ਲਈ ਹੋਰ ਬੋਝ ਨਾ ਸਹਾਰਦੇ ਹੋਏ ਕਿਸਾਨ ਦੇ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਫਿਲਹਾਲ ਪੁਲਿਸ ਨੇ ਧਾਰਾ ਇੱਕ ਸੌ ਚੁਹੱਤਰ ਦੇ ਚੱਲਦੇ ਪੋਸਟਮਾਰਟਮ ਕਰਵਾ ਕੇ ਲਾਸ਼ ਨੂੰ ਪਰਿਵਾਰਕ ਮੈਂਬਰਾਂ ਨੂੰ ਸੌਂਪ ਦਿੱਤਾ ਹੈ।
ਸਰ, ਮੇਰੇ ਵੱਡੇ ਭਰਾ ਜਿਹੜੇ ਬਲਵਿੰਦਰ Singh ਜੀ, ਉਮਰ ਉਹਨਾਂ ਦੀ ਤਕਰੀਬਨ ਤਰਵੰਜਾ ਚੁਰੰਜਾ ਸਾਲ ਜੀ, ਘਰੋਂ ਪਾਣੀ ਲਾਉਣ ਗਏ ਆ ਜੀ ਤੇ ਮੈਂ ਤਾਂ ਨਹਿਰਾਂ ਦੇ ਪਾਣੀ ਟਰੈਕਟਰ ਜੋੜਿਆ ਸੀਗਾ ਜੀ ਤੇ ਉਹ ਸਰ ਵਾਹਨ 'ਚ ਸੀਗੇ, ਉਹਦੇ ਬੇਟਾ ਛੋਟਾ ਨਾਲ ਸੀਗਾ ਜੀ। ਜਦੋਂ ਅਸੀਂ ਤਕਰੀਬਨ ਸਾਢੇ ਗਿਆਰਾਂ ਵਜੇ ਜੀ ਉਹਨਾਂ ਨੇ ਨੱਕਾ ਲਾਤਾ ਜੀ, ਘਰੇ ਆ ਗਏ ਦੋਵੇਂ ਬੇਟਾ, ਮੈਂ ਆਪਦੇ ਘਰੇ ਸੌਂ ਗਿਆ ਜੀ, ਮੇਰਾ ਘਰ ਬੈਕ ਸਾਈਡ ਤੇ ਹੈ ਜੀ। ਉਸ ਤੋਂ ਬਾਅਦ ਜਦੋਂ ਦੁਬਾਰੇ ਫੇਰ ਸਾਨੂੰ ਵਾਰੀ ਮਿਲਣੀ ਸੀਗੀ ਜੀ ਪੰਜ ਵਜੇ ਤਕਰੀਬਨ, ਤੇ ਜਦੋਂ ਉਹਨੂੰ ਅਸੀਂ ਮੈਂ ਉਹਦੇ ਬੇਟੇ ਨੂੰ ਆਖਿਆ ਵੀ ਉਹ ਬਾਈ ਜੀ ਇੱਥੇ ਨੱਕਾ ਖੋਲ੍ਹ ਦੇਣ ਤੇ ਮੈਂ ਨਹਿਰਾਂ 'ਤੇ ਜਾ ਵੜਦਾ, ਤੇ ਉਦੋਂ ਉਹ ਗੁੰਮ ਸੀਗਾ ਜੀ। ਉਦੋਂ ਬਾਅਦ ਅਸੀਂ ਉਹਦੀ ਭਾਲ ਸ਼ੁਰੂ ਕਰਤੀ ਜੀ ਤੇ ਉਹਦੀ ਜਿਹੜੀ ਡੈੱਡ ਬੋਡੀ ਸੀਗੀ ਜੀ ਉਹ ਮਿਲ ਗਈ ਹੈ ਜੀ। ਅੱਜ ਤਕਰੀਬਨ ਬਾਰਾਂ ਕੁ ਵਜੇ ਅੰਤਿਮ ਸੰਸਕਾਰ ਕਰਤਾ ਜੀ। ਪਰ ਇੱਕ ਗੱਲ ਹੈ ਜੀ, ਉਹਨਾਂ ਦੀ ਮਰਚੈਂਟ ਨੇਵੀ 'ਚ ਬੇਟੇ ਦੇ ਪੈਸੇ ਭਰੇ ਸੀਗੇ ਜੀ ਲੱਖ ਰੁਪਈਆ, ਉਹਨਾਂ ਤੋਂ ਬਹੁਤ ਪਰੇਸ਼ਾਨ ਰਹਿੰਦਾ ਸੀ। ਇਸ ਤੋਂ ਇਲਾਵਾ ਬੈਂਕ ਦਾ ਕਰਜ਼ਾ ਵੀ ਸੀਗਾ ਜੀ ਤਕਰੀਬਨ ਚਾਰ ਲੱਖ ਰੁਪਈਆ ਜੀ, ਦੋਨੋਂ ਕਰਜ਼ੇ ਪਲੱਸ ਕਰਕੇ ਜੀ ਲੱਖ ਰੁਪਈਆ ਤਾਂ ਜਮਾਂ। ਮੈਨੂੰ ਆਂਹਦਾ ਹੁੰਦਾ ਸੀ ਵੀ ਸਾਡੇ ਨਾਲ ਲੱਖ ਦੀ ਠੱਗੀ ਵੱਜ ਗਈ ਜੀ। ਮੈਂ ਉਹਨੂੰ ਆਂਹਦਾ ਹੁੰਦਾ ਸੀ ਕੋਈ ਗੱਲ ਨਹੀਂ ਵੀ ਹੌਸਲਾ ਵੀ ਰੱਖ। ਸਰ, ਐਡਾ ਵੱਡਾ ਕਦਮ ਉਠਾ ਗਏ ਜੀ। ਬਹੁਤ ਅਸੀਂ Punjab ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਜੀ, ਦੋਵੇਂ ਬੇਟੇ ਬੇਰੁਜ਼ਗਾਰ ਆ ਜੀ, ਤੇ ਇਸ ਤੋਂ ਇਲਾਵਾ ਸਾਡੀ ਕੋਈ ਮਾਲੀ ਮਦਦ ਕਰੀ ਜਾਵੇ ਜੀ।
ਭੁੱਲਰਾਂ ਦਾ ਬਲਵਿੰਦਰ Singh ਘਰੋਂ ਗੁੰਮ ਹੋ ਗਿਆ ਸੀ ਜੀ। ਸਾਡੇ ਕੋਲ ਦਰਖਾਸਤ ਆਈ ਸੀ, ਉਹਦੇ ਸੰਬੰਧ 'ਚ ਪੜਤਾਲ ਕੀਤੀ ਤੇ ਜਦੋਂ ਦੂ ਉਹਦੀ ਲਾਸ਼ ਨਹਿਰ ਵਿੱਚੋਂ ਮਿਲ ਗਈ ਸੀ ਤੇ ਜੇ ਇੱਕ ਸੌ ਚੁਹੱਤਰ ਦੀ ਕਾਰਵਾਈ ਕਰਕੇ ਪੋਸਟਮਾਰਟਮ ਕਰਾਉਣ ਤੋਂ ਬਾਅਦ ਲਾਸ਼ ਵਾਰਸਾਂ ਦੇ ਹਵਾਲੇ ਕਰ ਦਿੱਤੀ ਸੀ।
ਮੇਰੇ ਪਾਪਾ ਜੀ ਇੱਕ ਤਾਂ ਜੀ ਮੇਰੇ ਪਾਪਾ ਜੀ ਤਿੰਨਾਂ ਭਰਾਵਾਂ ਤੋਂ ਵੱਡੇ ਸਨ ਜੀ, ਤਾਂ ਕਰਕੇ ਵੀ ਉਹਨਾਂ ਨੂੰ ਇੱਕ ਕਰਜ਼ੇ ਦੀ ਟੈਨਸ਼ਨ ਬਹੁਤ ਜ਼ਿਆਦਾ ਸੀ। ਇੱਕ ਕੁ ਸਾਲ ਕੁ ਪਹਿਲਾਂ ਵੀ ਮੈਂ ਮਰਚੈਂਟ ਨੇਵੀ ਦਾ ਟੈਸਟ ਦਿੱਤਾ ਸੀਗਾ ਅਤੇ ਉਹ ਉਸ ਡੀ ਜੀ ਐਨ ਮੈਰੀਟਾਈਮ ਅਕੈਡਮੀ ਉਸਦਾ ਨਾਂ ਸੀ ਅਤੇ ਉਹਨਾਂ ਨੇ ਮੇਰੇ ਤੋਂ ਲੱਖ ਰੁਪਈਆ ਫੀਸ ਭਰਵਾਈ, ਪਰ ਉਹ ਫਰੋਡ ਨਿਕਲੇ ਅਤੇ ਉਸਦੀ ਠੱਗੀ ਵੱਜ ਗਈ, ਜਿਸ ਦੇ ਕਾਰਨ ਉਹਨਾਂ ਦੇ ਦਿਮਾਗ ਦੇ ਉੱਪਰ ਇਸ ਦੀ ਬਹੁਤ ਜ਼ਿਆਦਾ ਟੈਨਸ਼ਨ ਸੀ ਅਤੇ ਉਹ ਮੈਨੂੰ ਪੁੱਛਦੇ ਰਹਿੰਦੇ ਸਨ ਵੀ ਬੇਟਾ ਵੀ ਉਹ ਆਪਣੇ ਪੈਸੇ ਵਾਪਸ ਆਉਣਗੇ ਜਾਂ ਨਹੀਂ ਆਉਣਗੇ। ਪਰ ਮੈਂ ਇੱਕ ਦੋ ਵਾਰ ਉੱਥੇ ਗਿਆ ਵੀ ਸੀ, ਪਰ ਉਹ ਕੰਪਨੀ ਬੰਦ ਹੋ ਚੁੱਕੀ ਸੀ ਅਤੇ ਜਿਸ ਕਾਰਨ ਵੀ ਉਹਨਾਂ ਨੇ ਐਡਾ ਵੱਡਾ ਕਦਮ ਉਠਾਇਆ। ਅਤੇ ਇਸ ਸਮੇਂ ਸਾਡੇ ਪਰਿਵਾਰ ਦੇ ਵਿੱਚ ਅਸੀਂ ਦੋ ਭਰਾ ਅਤੇ ਮੇਰੀ ਮਾਂ ਨੇ, ਅਸੀਂ ਦੋਵੇਂ ਬੇਰੁਜ਼ਗਾਰ ਹਾਂ ਜੀ ਅਤੇ ਸਾਡੇ ਘਰ ਵਿੱਚ ਕਮਾਉਣ ਵਾਲਾ ਕੋਈ ਵੀ ਨਹੀਂ ਹੈ ਇਸ ਟਾਈਮ ਅਤੇ ਪੈਲੀ ਵੀ ਬਹੁਤ ਥੋੜ੍ਹੀ ਹੈ, ਜਿਹਦੇ ਨਾਲ ਸਾਡੇ ਘਰ ਦਾ ਗੁਜ਼ਾਰਾ ਨਹੀਂ ਹੋ ਸਕਦਾ ਅਤੇ ਅਸੀਂ ਇਹੀ ਮੰਗ ਕਰਦੇ ਹਾਂ ਜੀ ਸਾਡੀ ਸਰਕਾਰ ਮਦਦ ਕਰੇ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਢੁੱਡੀ ਦੀ ਰਿਪੋਰਟ, Jagat Sewak Web T V.